ਬਹੁਤ ਜ਼ਿਆਦਾ Tasty ਤੇ ਚਟਪਟੀ ਜੀ ਬਣਦੀ ਹੈ ਇਹ ਰਾਜਸਥਾਨੀ ਮਿਰਚ, ਪਰ ਰਾਜਸਥਾਨ ਦੇ ਵਿੱਚ ਇਹਨੂੰ ਮਿਰਚੀ ਬੜਾ ਕਿਹਾ ਜਾਂਦਾ ਤੇ ਨਾਲ ਹੀ ਜਿਹੜਾ ਉੱਥੇ ਬੜਾ ਪਾਓ ਬਣਾਇਆ ਜਾਂਦਾ ਉਹਦੇ ਲਈ ਆਪਾਂ ਬੜਾ ਤਿਆਰ ਕਰਾਂਗੇ। ਜਾਣੀ ਕਿ ਇਹ ਅਲੱਗ ਤਰੀਕੇ ਨਾਲ ਬਣੀ ਹੋਈ ਮਿਰਚ ਹੈ ਤੇ ਅਲੱਗ ਤਰੀਕੇ ਨਾਲ ਹੀ ਇਹ ਆਲੂ ਟਿੱਕੀ ਬਣਦੀ ਹੈ, ਜਿਹੜੀ ਪਾਓ ਦੇ ਵਿਚਕਾਰ ਰੱਖ ਕੇ ਖਾਧੀ ਜਾਂਦੀ ਹੈ। ਪਰ ਇਹ ਦੋਨੇ ਚੀਜ਼ਾਂ ਇੱਕੋ ਹੀ ਤਰੀਕੇ ਨਾਲ ਤਿਆਰ ਹੋਣਗੀਆਂ ਤੇ ਮਸਾਲੇਦਾਰ ਬਣਨਗੀਆਂ। ਇਸ ਤਰ੍ਹਾਂ ਦੀ ਮਿਰਚ ਤੇ ਇਹ ਆਲੂ ਟਿੱਕੀ ਤੁਸੀਂ ਪਹਿਲਾਂ ਕਦੇ ਨਹੀਂ ਖਾਧੀ ਹੋਣੀ। ਇਹਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਵਧੀਆ ਜਿਹਾ ਮਸਾਲਾ ਤਿਆਰ ਕਰਾਂਗੇ। ਉਹਦੇ ਲਈ ਅੱਧਾ ਚਮਚ ਲਵਾਂਗੇ ਜੀਰੇ ਦਾ, ਇੱਕ ਚਮਚ ਲਵਾਂਗੇ ਸਾਬਤ ਧਨੀਏ ਦਾ। ਉਹਨੂੰ ਆਪਾਂ ਹਲਕਾ ਦਰਦਰਾ ਇੱਕ ਵਾਰ ਕੁੱਟ ਲਾਂਗੇ। ਜਦੋਂ ਹੀ ਉਹਨੂੰ ਤੁਸੀਂ ਇੰਨਾ ਕੁ ਕੁੱਟ ਲਿਆ, ਨਾਲ ਦੀ ਨਾਲ ਹੀ ਇਹਦੇ ਵਿੱਚ ਮਿਕਸ ਕਰ ਦੇਣਾ ਅਦਰਕ ਪਾਊਡਰ। ਇਹਦੇ ਵਿੱਚ ਆਪਾਂ ਇੱਥੇ ਅਦਰਕ ਪਾਊਡਰ ਦੀ ਵਰਤੋਂ ਕਰਾਂਗੇ। ਜੇ ਤੁਹਾਡੇ ਕੋਲੇ ਨਾ ਹੋਇਆ ਤੁਸੀਂ ਅਦਰਕ ਨੂੰ ਕੁੱਟ ਕੇ ਵੀ ਪਾ ਸਕਦੇ ਹੋ, ਪਰ ਜੇ ਪਾਊਡਰ ਪਾਓਗੇ ਤਾਂ ਇਹਦਾ ਟੇਸਟ ਅਲੱਗ ਹੀ ਆਊਗਾ। ਫਿਰ ਆਪਾਂ ਇਹਦੇ ਵਿੱਚ ਅੱਧੇ ਚਮਚ ਤੱਕ ਪਾਵਾਂਗੇ ਮੇਥੀ, ਇਹਦੇ ਨਾਲ ਖੁਸ਼ਬੂ ਬੜੀ ਵਧੀਆ ਆਊਗੀ। ਚੰਗੀ ਤਰ੍ਹਾਂ ਇਹਨੂੰ ਤੁਸੀਂ ਪੀਸ ਲੈਣਾ ਜਿੰਨਾ ਤੁਹਾਡੇ ਤੋਂ ਪੀਸਿਆ ਜਾਵੇ। ਜਦੋਂ ਇਹ ਸਾਰਾ ਮਸਾਲਾ ਇਹ ਤਿਆਰ ਕਰ ਲਿਆ, ਫਿਰ ਇੱਕ ਨਿੰਬੂ ਨੂੰ ਕੱਟ ਕੇ ਅੱਧਾ ਨਿੰਬੂ ਇਹਦੇ ਵਿੱਚ ਤੁਸੀਂ ਨਿਚੋੜ ਦੇਣਾ। ਬੀਜ ਵਗੈਰਾ ਬਿਲਕੁਲ ਵਿੱਚ ਨਾ ਹੋਣ, ਆਪਣੇ ਦੋ ਕੁ ਬੀਜ ਵਿੱਚ ਹੀ ਡਿੱਗ ਗਏ ਸੀ ਤੇ ਆਪਾਂ ਉਹਨੂੰ ਬਾਅਦ ਵਿੱਚ ਬਾਹਰ ਕੱਢਤਾ। ਨਿੰਬੂ ਦੇ ਰਸ ਨਾਲ ਜਿਹੜਾ ਇਹਦਾ ਸਵਾਦ ਹੈ ਉਹ ਬਿਲਕੁਲ ਬਦਲ ਜਾਣਾ। ਮਸਾਲੇ ਸਾਰੇ ਇਕੱਠੇ ਵੀ ਹੋ ਗਏ ਤੇ ਇੱਥੇ ਇਹ ਚਟਪਟਾ ਮਸਾਲਾ ਬਣ ਕੇ ਤਿਆਰ ਹੋ ਗਿਆ। ਤਿੰਨ ਚਾਰ ਲੈ ਲਿਓ ਹਰੀਆਂ ਮਿਰਚਾਂ, ਅੱਧਾ ਪੌਣਾ ਇੰਚ ਦਾ ਟੁਕੜਾ ਅਦਰਕ ਦਾ, ਇਹਨੂੰ ਬਿਲਕੁਲ ਬਰੀਕ ਕੱਟ ਲਿਓ। ਮੁੱਠੀ ਭਰ ਲਿਆ ਧਨੀਆ, ਇਹਨੂੰ ਕੱਚੀਆਂ ਡੰਡੀਆਂ ਜੀਆਂ ਸਮੇਤ ਲੈ ਲਿਓ। ਇੱਕ ਚਮਚ ਸਰ੍ਹੋਂ ਦੇ ਤੇਲ ਦਾ ਗਰਮ ਰੱਖ ਦਿਓ। ਚਾਰ ਪੰਜ ਲਏ ਆ ਉਬਲੇ ਹੋਏ ਆਲੂ, ਜਦੋਂ ਹੀ ਉਹ ਠੰਡੇ ਹੋ ਗਏ ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਓ। ਪੈਨ ਵਿੱਚ ਤੇਲ ਜਦੋਂ ਹਲਕਾ ਗਰਮ ਹੋ ਗਿਆ, ਫਿਰ ਵਿੱਚ ਤੁਸੀਂ ਪਾ ਦੇਣੀ ਹੈ ਸੌਂਫ। ਸੌਂਫ ਇਹਦੇ ਵਿੱਚ ਜ਼ਰੂਰ ਪਾਉਣੀ ਹੈ, ਇਹਦਾ ਟੇਸਟ ਹੈ ਜਿਹੜਾ ਲਾਜਵਾਬ ਆਉਂਦਾ ਹੈਗਾ। ਤੇਲ ਇੰਨਾ ਗਰਮ ਨਾ ਕਰਿਓ ਕਿ ਸਾਰੇ ਮਸਾਲੇ ਇੱਕੋ ਦਮ ਹੀ ਸੜ ਜਾਣ। ਉਸ ਤੋਂ ਬਾਅਦ ਵਿੱਚ ਪਾਵਾਂਗੇ ਅਦਰਕ ਤੇ ਮਿਰਚ। ਜ਼ਿਆਦਾ ਇਹਨੂੰ ਇੱਥੇ ਹਿਲਾਉਣ ਦੀ ਕੋਈ ਜ਼ਰੂਰਤ ਨਹੀਂ, ਜਿੰਨੀ ਕੀ ਜਗ੍ਹਾ ਵਿੱਚ ਤੁਹਾਡਾ ਤੇਲ ਹੈ ਉੱਥੇ ਹੀ ਇਹਨੂੰ ਹਲਕਾ ਜਿਹਾ ਹਿਲਾ ਕੇ ਪਕਾ ਲੈਣਾ। ਆਪਣੇ ਆਪ ਹੀ ਪੱਕਦਾ ਰਹੂਗਾ, ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਜੂਗੀ। ਫਿਰ ਆਪਾਂ ਦਰਦਰਾ ਪੀਸਿਆ ਹੋਇਆ ਮਸਾਲਾ ਇਹਦੇ ਵਿੱਚ ਪਾ ਦਾਂਗੇ। ਹੌਲੀ ਹੌਲੀ ਮਿਕਸ ਕਰ ਦਿਓ, ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਪਰ ਜੇ ਤੁਹਾਨੂੰ ਲੱਗੇ ਕਿ ਮਸਾਲੇ ਜਲ ਰਹੇ ਆ ਤਾਂ ਗੈਸ ਇੱਥੇ ਬੰਦ ਕਰ ਦਿਓ। ਇੱਕ ਚਮਚ ਪਾਵਾਂਗੇ ਰੰਗ ਵਾਲੀ ਦੇਗੀ ਮਿਰਚ ਦਾ, ਚੁਟਕੀ ਭਰ ਪਾਵਾਂਗੇ ਹਲਦੀ, ਜ਼ਿਆਦਾ ਨਾ ਪਾਇਓ ਕਿਉਂਕਿ ਨਹੀਂ ਤਾਂ ਹਲਦੀ ਦਾ ਕਲਰ ਓਵਰ ਹੀ ਹੋ ਜਾਊਗਾ। ਉਸ ਤੋਂ ਬਾਅਦ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ ਤੇ ਵਿੱਚ ਪਾ ਦਿਓ ਜੀ ਇਹ ਆਲੂ। ਆਲੂਆਂ ਨੂੰ ਕਿਸੇ ਵੀ ਮੈਸ਼ਰ ਨਾਲ ਹੌਲੀ ਹੌਲੀ ਮੈਸ਼ ਕਰਦੇ ਜਾਇਓ, ਕਿਉਂਕਿ ਇੱਥੇ ਇਹਨੂੰ ਆਪਾਂ ਪੰਜ ਤੋਂ ਸੱਤ ਮਿੰਟ ਸਲੋ ਫਲੇਮ ਤੇ ਲਗਾਤਾਰ ਹੀ ਪਕਾਉਂਦੇ ਜਾਣਾ ਹੈਗਾ। ਹੌਲੀ ਹੌਲੀ ਪਕਾਉਣਾ ਤਾਂ ਕਿ ਤੁਹਾਡੇ ਆਲੂ ਹੈ ਜਿਹੜੇ ਉਹ ਪੈਨ ਦੇ ਨੀਚੇ ਵੀ ਨਾ ਚਿਪਕ ਜਾਣ, ਕਿਉਂਕਿ ਜ਼ਿਆਦਾ ਆਪਾਂ ਇਹਦੇ ਵਿੱਚ ਤੇਲ ਵੀ ਨਹੀਂ ਪਾਉਣਾ, ਕਿਉਂਕਿ ਮਸਾਲਾ ਬਣਾਉਣ ਲਈ ਜ਼ਿਆਦਾ ਤੇਲ ਪਾਉਂਗੇ ਤਾਂ ਮਸਾਲਾ ਚੰਗੇ ਤਰੀਕੇ ਨਾਲ ਭਰਿਆ ਨਹੀਂ ਜਾਣਾ। ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ। ਜੇ ਤੁਹਾਨੂੰ ਲੱਗੇ ਕਿ ਆਲੂ ਇਹਦੇ ਨੀਚੇ ਲੱਗ ਰਹੇ ਆ ਤਾਂ ਥੋੜ੍ਹੇ ਜਿਹੇ ਇੱਕ ਦੋ ਸਪੂਨ ਤੁਸੀਂ ਇੱਥੇ ਪਾਣੀ ਦੀ ਵਰਤੋਂ ਕਰ ਸਕਦੇ ਹੋ।
ਫਿਰ ਆਪਾਂ ਬਚਿਆ ਹੋਇਆ ਅੱਧਾ ਨਿੰਬੂ ਇਹਦੇ ਵਿੱਚ ਹੀ ਨਿਚੋੜਤਾ। ਉਸ ਤੋਂ ਬਾਅਦ ਅੱਧਾ ਪੌਣਾ ਚਮਚ ਪਾਵਾਂਗੇ ਧਨੀਏ ਪਾਊਡਰ ਦਾ, ਕਿਉਂਕਿ ਧਨੀਏ ਨਾਲ ਖੁਸ਼ਬੂ ਕਾਫੀ ਆਉਂਦੀ ਹੈ। ਪਹਿਲਾਂ ਆਪਾਂ ਧਨੀਆ ਜਿਹੜਾ ਉਹ ਦਰਦਰਾ ਕੁੱਟ ਕੇ ਵੀ ਪਾਇਆ ਸੀ ਤੇ ਉਸ ਤੋਂ ਬਾਅਦ ਮਸਾਲੇ ਵਿੱਚ ਵੀ ਧਨੀਆ ਆਪਾਂ ਜ਼ਰੂਰ ਪਾਵਾਂਗੇ। ਸਭ ਤੋਂ ਲਾਸਟ ਤੇ ਪਾਵਾਂਗੇ ਆਪਾਂ ਸਿੰਪਲ ਨਮਕ ਤੇ ਥੋੜ੍ਹਾ ਜਿਹਾ ਪਾ ਦਾਂਗੇ ਕਾਲਾ ਨਮਕ। ਨਮਕ ਦਾ ਟੇਸਟ ਤੁਸੀਂ ਆਪਣੇ ਹਿਸਾਬ ਨਾਲ ਲੈਣਾ, ਬਾਕੀ ਆਪਾਂ ਮਿਰਚੀ ਤਿਆਰ ਕਰ ਰਹੇ ਹਾਂ, ਇਹਦੇ ਵਿੱਚ ਨਮਕ ਹੈ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਪੈਂਦਾ, ਇਸ ਕਰਕੇ ਜੇ ਜ਼ਿਆਦਾ ਨਮਕ ਪਾਉਣਾ ਹੋਵੇ ਥੋੜ੍ਹਾ ਜਿਹਾ ਕਾਲਾ ਨਮਕ ਜ਼ਿਆਦਾ ਪਾ ਲਿਓ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਫਿਰ ਆਪਾਂ ਇਹ 'ਚ ਦਸ ਬਾਰਾਂ ਪੱਤੇ ਜਿਹੜੇ ਪੁਦੀਨੇ ਦੇ ਆ ਉਹ ਕੁੱਟ ਕੇ ਪਾਵਾਂਗੇ। ਇਹ ਤੁਸੀਂ ਜ਼ਰੂਰ ਪਾਉਣੇ ਆ ਕਿਉਂਕਿ ਇਹਦੇ ਨਾਲ ਸਵਾਦ ਹੈ ਜਿਹੜਾ ਵੱਖਰਾ ਹੀ ਆਊਗਾ। ਪੁਦੀਨੇ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀ ਤੇ ਇਹਦੇ ਵਿੱਚ ਮਿਕਸ ਕਰਤਾ। ਫਿਰ ਆਪਾਂ ਕੱਟਿਆ ਹੋਇਆ ਧਨੀਆ ਇਹਦੇ ਵਿੱਚ ਪਾ ਕੇ ਲਗਾਤਾਰ ਹੀ ਇਹਨੂੰ ਮਿਕਸ ਕਰਦੇ ਰਹੇ, ਪਰ ਇੱਥੇ ਜਿਹੜਾ ਗੈਸ ਆਪਾਂ ਬੰਦ ਕਰਤਾ। ਇਹਨੂੰ ਪੱਕਦੇ ਨੂੰ ਸੱਤ ਅੱਠ ਮਿੰਟ ਹੋ ਚੁੱਕੇ ਨੇ। ਇਸ ਤਰੀਕੇ ਨਾਲ ਜਦੋਂ ਇਕੱਠਾ ਹੋ ਜੇ, ਪੈਨ ਤੁਹਾਡਾ ਸਾਫ਼ ਰਵੇ ਤਾਂ ਮਸਾਲਾ ਬਣ ਕੇ ਬਿਲਕੁਲ ਤਿਆਰ ਹੈ। ਇਹ ਮਸਾਲਾ ਬਣਾਉਣ ਤੇ ਟਾਈਮ ਲੱਗਦਾ, ਬਾਕੀ ਤਾਂ ਮਿੰਟਾਂ ਦਾ ਹੀ ਕੰਮ ਹੈ। ਆਲੂਆਂ ਨੂੰ ਆਪਾਂ ਠੰਡਾ ਹੋਣ ਦੇ ਲਈ ਰੱਖਤਾ। ਉਸ ਤੋਂ ਬਾਅਦ ਆਪਾਂ ਦੋ ਕੱਪ ਲਵਾਂਗੇ ਬੇਸਨ ਦੇ, ਕਿਉਂਕਿ ਇਹਦੇ ਲਈ ਆਪਾਂ ਵਧੀਆ ਜਿਹਾ ਬੈਟਰ ਤਿਆਰ ਕਰਾਂਗੇ। ਫਿਰ ਇਹਦੇ ਵਿੱਚ ਅੱਧੇ ਚਮਚ ਤੋਂ ਵੀ ਘੱਟ ਪਾਵਾਂਗੇ ਨਮਕ, ਇਹ ਤੁਸੀਂ ਜ਼ਰੂਰਤ ਮੁਤਾਬਕ ਲੈਣਾ। ਤੇ ਚਮਚ ਦਾ ਚੌਥਾ ਹਿੱਸਾ ਲਈਏ ਆਪਾਂ ਤਿੱਖੀ ਮਿਰਚ, ਦੋ ਚੁਟਕੀਆਂ ਲਈਆਂ ਆਪਾਂ ਹਲਦੀ ਦੀਆਂ। ਹਲਦੀ ਜ਼ਿਆਦਾ ਨਹੀਂ ਪਾਉਣੀ, ਨਹੀਂ ਤਾਂ ਕਲਰ ਹੈ ਜਿਹੜਾ ਬਾਹਰੋਂ ਬਿਲਕੁਲ ਖਰਾਬ ਹੋ ਜਾਊਗਾ। ਫਿਰ ਆਪਾਂ ਇੱਕ ਚੁਟਕੀ ਲਈ ਹੈ ਹਿੰਗ ਦੀ, ਉਹ ਜ਼ਰੂਰ ਪਾਇਓ ਕਿਉਂਕਿ ਇਹਦੇ ਨਾਲ ਟੇਸਟ ਬੜਾ ਹੀ ਵਧੀਆ ਆਉਂਦਾ। ਚਾਹੇ ਤੁਸੀਂ ਇਹ ਦੋ ਚੁਟਕੀਆਂ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਲਗਾਤਾਰ ਮਿਕਸ ਕਰਦੇ ਜਾਵਾਂਗੇ ਤਾਂ ਕਿ ਇਹਦੇ ਵਿੱਚ ਗੱਠਾਂ ਵਗੈਰਾ ਬਿਲਕੁਲ ਨਾ ਬਣਨ। ਜਦੋਂ ਤੁਸੀਂ ਆਮ ਪਕੌੜੇ ਬਣਾਉਣੇ ਹੋ ਉਹਦੇ ਵਿੱਚ ਬੇਸਨ ਕਾਫੀ ਪਤਲਾ ਹੁੰਦਾ, ਪਰ ਇਹ ਉਹਨਾਂ ਨਾਲੋਂ ਗਾੜਾ ਘੋਲ ਰੱਖਣਾ ਹੈਗਾ ਤਾਂ ਕਿ ਮਿਰਚ ਦੇ ਨਾਲ ਚੰਗੀ ਤਰ੍ਹਾਂ ਚਿਪਕ ਜੇ। ਇਸ ਹਿਸਾਬ ਨਾਲ ਤੁਸੀਂ ਇਹਨੂੰ ਤਿਆਰ ਕਰਨਾ। ਲਾਸਟ ਤੇ ਇੱਕ ਚਮਚ ਪਾ ਦਿਓ ਤੇਲ ਦਾ, ਪਰ ਸਰ੍ਹੋਂ ਦਾ ਤੇਲ ਇਹਦੇ ਵਿੱਚ ਮਿਕਸ ਨਾ ਕਰਿਓ। ਉਸ ਤੋਂ ਬਾਅਦ ਇਹਨੂੰ ਲਗਾਤਾਰ ਮਿਕਸ ਕਰਿਓ, ਤੇਲ ਪਾਉਣ ਨਾਲ ਇਹ ਉੱਪਰੋਂ ਕੁਰਕਰੀ ਜਿਹੀ ਹੋ ਜੂਗੀ। ਉਸ ਤੋਂ ਬਾਅਦ ਚਾਰ ਤੋਂ ਪੰਜ ਮਿੰਟ ਲਗਾਤਾਰ ਮਿਕਸ ਕਰਦੇ ਰਹੋ, ਇਹਦੇ ਵਿੱਚ ਫਲਾਵਟ ਵੀ ਆ ਜੂਗੀ ਤੇ ਨਾਲ ਹੀ ਇਹ ਗਾੜਾ ਜਿਹਾ ਘੋਲ ਬਣ ਕੇ ਤਿਆਰ ਹੋ ਜੂ। ਹਰੀ ਮਿਰਚ ਇਸ ਤਰੀਕੇ ਦੀ ਆਪਾਂ ਲਈਏ ਜਿਹੜੀ ਵੱਡੀ ਮਿਰਚ ਹੁੰਦੀ ਹੈ, ਇਹਦੇ ਆਪਾਂ ਮਜ਼ੇਦਾਰ ਜਿਹੇ ਪਕੌੜੇ ਤਿਆਰ ਕਰਾਂਗੇ। ਕਈ ਤਰ੍ਹਾਂ ਦੀ ਇਹ ਮਿਰਚ ਆਉਂਦੀ ਹੈ, ਜਿਹੜੀ ਤੁਹਾਨੂੰ ਪਸੰਦ ਹੈ ਤੁਸੀਂ ਉਹੀ ਲੈ ਸਕਦੇ ਹੋ। ਇਹਦੇ ਵਿੱਚ ਕੱਟ ਲਗਾਉਣਾ ਬੜੇ ਧਿਆਨ ਨਾਲ ਲਗਾਇਓ, ਕਿਉਂਕਿ ਜੇ ਜ਼ਿਆਦਾ ਜ਼ੋਰ ਲਗਾਉਂਗੇ ਤਾਂ ਇਹਨੂੰ ਟੁੱਟਦੀ ਨੂੰ ਵੀ ਮਿੰਟ ਹੀ ਲੱਗਦਾ। ਵਿੱਚੋਂ ਇਹਦੇ ਮੋਟੇ-ਮੋਟੇ ਬੀਜ ਵਗੈਰਾ ਤੁਸੀਂ ਬਾਹਰ ਕੱਢ ਦਿਓ। ਆਪਾਂ ਜਿਹੜੀ ਮਿਰਚ ਲਈ ਹੈ ਇਹ ਜ਼ਿਆਦਾ ਤਿੱਖੀ ਨਹੀਂ ਹੈ, ਇਹਨੂੰ ਬੱਚੇ ਵੱਡੇ ਸਭ ਖਾ ਸਕਦੇ ਨੇ। ਤੇ ਨਾਲ ਹੀ ਜਿਹੜਾ ਆਪਾਂ ਆਲੂਆਂ ਵਾਲਾ ਮਟੀਰੀਅਲ ਤਿਆਰ ਕੀਤਾ ਸੀ ਉਹ ਇਸ ਤਰ੍ਹਾਂ ਦਾ ਹੋਵੇ ਜਦੋਂ ਤੁਸੀਂ ਇਹਨੂੰ ਵਿੱਚ ਭਰੋ, ਦੇਖੋ ਹੱਥਾਂ ਨਾਲ ਬਿਲਕੁਲ ਨਹੀਂ ਲੱਗ ਰਿਹਾ। ਇਹ ਪੰਜ ਤੋਂ ਸੱਤ ਮਿੰਟ ਜਦੋਂ ਆਪਾਂ ਆਲੂ ਪਕਾਏ ਉਹਦੇ ਨਾਲ ਹੀ ਇਸੇ ਤਰ੍ਹਾਂ ਹੋਊਗਾ।
ਹੌਲੀ ਹੌਲੀ ਕਰਕੇ ਇਹਨੂੰ ਆਪਾਂ ਮਿਰਚ ਦੇ ਅੰਦਰ ਭਰਦੇ ਜਾਵਾਂਗੇ। ਚੰਗੀ ਤਰ੍ਹਾਂ ਮਸਾਲਾ ਅੰਦਰ ਤੱਕ ਭਰਦੇ ਰਹੋ ਤਾਂ ਕਿ ਮਿਰਚ ਦਾ ਟੇਸਟ ਹੈ ਜਿਹੜਾ ਖਾਣ ਵਿੱਚ ਬਹੁਤ ਵਧੀਆ ਆਵੇ, ਕਿਉਂਕਿ ਮਸਾਲੇ ਦੇ ਸਿਰ ਤੇ ਹੀ ਇਹ ਮਿਰਚੀ ਪਕੌੜਾ ਹੁੰਦਾ, ਮਿਰਚੀ ਬੜਾ ਹੁੰਦਾ। ਰਾਜਸਥਾਨ ਦੇ ਵਿੱਚ ਜਦੋਂ ਮੈਂ ਇਹ ਮਿਰਚ ਖਾਧੀ ਸੀ ਤਾਂ ਆਪਾਂ ਉਦੋਂ ਜੈਪੁਰ ਗਏ ਸੀ। ਬਹੁਤ ਜ਼ਿਆਦਾ Tasty ਤੇ ਲਾਜਵਾਬ ਇਹ ਮਿਰਚ ਬਣੀ ਸੀ। ਤੇ ਇਹਦੇ ਜਿਹੜੇ ਆਪਣੇ ਬਚੇ ਹੋਏ ਆਲੂ ਸੀ ਉਹਦੇ ਆਪਾਂ ਗੋਲੇ ਜੇ ਤਿਆਰ ਕਰ ਲਏ ਤੇ ਉਹਦੇ ਆਪਾਂ ਬੜੇ ਤਿਆਰ ਕਰਾਂਗੇ ਜਿਹੜੇ ਕਿ ਪਾਓ ਦੇ ਵਿੱਚ ਪਾ ਕੇ ਖਾਧੇ ਜਾਂਦੇ ਨੇ। ਇੱਕੋ ਤਰੀਕੇ ਨਾਲ ਦੋ ਚੀਜ਼ਾਂ ਤਿਆਰ ਕਰਾਂਗੇ ਤੇ ਬੇਸਨ ਆਪਣੇ ਕੋਲ ਓਨਾ ਕੁ ਸੀ ਜਿੰਨਾ ਕੁ ਆਪਾਂ ਸਮਾਨ ਤਿਆਰ ਕੀਤਾ। ਤੇ ਇਸ ਕਰਕੇ ਜੇ ਭਾਂਡਾ ਤੁਹਾਡੇ ਕੋਲ ਖੁੱਲ੍ਹਾ ਹੈ ਤਾਂ ਉਹਦੇ ਵਿੱਚ ਬੇਸਨ ਹੈ ਜਿਹੜਾ ਜ਼ਿਆਦਾ ਬਣਾਉਣਾ ਪਊਗਾ। ਇਸ ਕਰਕੇ ਸੌਖਾ ਤਰੀਕਾ ਇਹ ਹੈ, ਇਹਨੂੰ ਦਸ ਕੁ ਮਿੰਟ ਰੈਸਟ ਤੇ ਰੱਖਿਆ, ਮਿਕਸ ਕਰਕੇ ਇੱਕ ਗਲਾਸ 'ਚ ਪਾ ਲਿਓ, ਕਿਉਂਕਿ ਗਲਾਸ ਵਿੱਚ ਮਿਰਚ ਹੈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਡਿੱਪ ਹੋ ਜਾਂਦੀ ਹੈ। ਮਿਰਚ ਪਰ ਜਿਹੜੀ ਆਪਣੀ ਸੀਗੀ ਉਹ ਗਲਾਸ ਤੋਂ ਵੀ ਜ਼ਿਆਦਾ ਵੱਡੀ ਸੀ, ਇਸ ਕਰਕੇ ਉੱਪਰ ਦੀ ਆਪਾਂ ਵਰਤਿਆ ਸਪੂਨ। ਸਪੂਨ ਦੇ ਨਾਲ ਚੰਗੀ ਤਰ੍ਹਾਂ ਸਾਰਾ ਬੇਸਨ ਇਹਦੇ ਉੱਪਰ ਲਗਾ ਦਾਂਗੇ, ਮਿਰਚ ਚੰਗੀ ਤਰ੍ਹਾਂ ਇਹਦੇ ਵਿੱਚ ਕੋਟ ਕਰ ਲਾਂਗੇ। ਪਰ ਇਹਦੇ ਬਣਾਉਣ ਦਾ ਇੱਕ ਤਰੀਕਾ ਹੈ, ਇੱਕ ਵਾਰੀ ਤੁਸੀਂ ਇਹਨੂੰ ਬੇਸਨ ਵਿੱਚੋਂ ਬਾਹਰ ਕੱਢ ਲੈਣਾ ਹੈਗਾ, ਉਸ ਤੋਂ ਬਾਅਦ ਇੱਕ ਮਿੰਟ ਰੁਕ ਕੇ ਦੁਬਾਰਾ ਇਹਨੂੰ ਇਹਦੇ ਵਿੱਚ ਡਿੱਪ ਕਰਿਓ, ਯਾਨੀ ਕਿ ਤੀਹ ਕੁ ਸਕਿੰਟ ਲਗਭਗ ਤੁਸੀਂ ਰੁਕ ਜਿਓ, ਫਿਰ ਦੁਬਾਰਾ ਡਿੱਪ ਕਰੋਗੇ ਤਾਂ ਵਧੀਆ ਬੇਸਨ ਇਹਦੇ ਉੱਪਰ ਲੱਗ ਜੂ। ਇਸ ਤਰ੍ਹਾਂ ਦਾ ਬੇਸਨ ਹੀ ਆਪਾਂ ਤਿਆਰ ਕੀਤਾ। ਹਲਕੀ ਜਿਹੀ ਮਿਰਚ ਦਿਖ ਰਹੀ ਹੈ ਤੇ ਬੇਸਨ ਵੀ ਹੈ, ਜ਼ਿਆਦਾ ਮੋਟੀ ਪਰਤ ਆਪਾਂ ਬੇਸਨ ਦੀ ਇਹਦੇ ਉੱਪਰ ਨਹੀਂ ਚੜਾਵਾਂਗੇ। ਬਾਕੀ ਤੁਹਾਡੀ ਮਰਜ਼ੀ ਹੈ, ਜਿੰਨਾ ਕੁ ਤੁਹਾਨੂੰ ਪਸੰਦ ਹੈ ਬੇਸਨ ਹੋਰ ਗਾੜਾ ਕਰ ਲਿਓ। ਫਿਰ ਤੇਲ ਨੂੰ ਤੁਸੀਂ ਕਰਿਓ ਗਰਮ ਤੇ ਪਰ ਇੱਕ ਵਾਰੀ ਗੈਸ ਬੰਦ ਕਰ ਦਿਓ, ਕਿਉਂਕਿ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਦਿਓ। ਮਤਲਬ ਇੰਨਾ ਗਰਮ ਵੀ ਨਹੀਂ ਕਰਨਾ ਕਿ ਪੈਨ ਸਾਰੀ ਮਿਰਚਾਂ ਤੁਹਾਡੀਆਂ ਮੱਚ ਜਾਣ। ਹੌਲੀ ਹੌਲੀ ਪਕਾਉਂਦੇ ਜਾਇਓ, ਇਹਨਾਂ ਨੂੰ ਪੱਕਣ ਤੇ ਪੰਜ ਤੋਂ ਸੱਤ ਮਿੰਟ ਆਰਾਮ ਨਾਲ ਲਗਾਇਓ, ਓਨੀਆਂ ਜ਼ਿਆਦਾ ਹੀ ਇਹ Tasty ਬਣਨਗੀਆਂ। ਦੇਖੋ ਬੜਾ ਹੀ ਸੋਹਣਾ ਇਹਨਾਂ ਦਾ ਕਲਰ ਆਇਆ, ਬੜੀ ਸੋਹਣੀ ਬੇਸਨ ਦੀ ਪਰਤ ਇਹਨਾਂ ਦੇ ਉੱਪਰ ਚੜ੍ਹ ਗਈ। ਫਿਰ ਆਪਣੇ ਬੜੇ ਜਾਣੀ ਕਿ ਆਲੂ ਵਾਲੀ ਟਿੱਕੀ ਸੀ, ਉਹ ਵੀ ਉਸੇ ਤਰੀਕੇ ਨਾਲ ਬੇਸਨ ਵਿੱਚ ਡਿੱਪ ਕਰਕੇ ਆਪਾਂ ਫਰਾਈ ਕਰਾਂਗੇ। ਪੰਜ ਤੋਂ ਛੇ ਮਿੰਟ ਲਗਾਤਾਰ ਉਹਨੂੰ ਵੀ ਪਕਾਇਆ ਤੇ ਬਹੁਤ ਹੀ ਮਜ਼ੇਦਾਰ ਜੀ ਇਹ ਟਿੱਕੀ ਬਣ ਕੇ ਤਿਆਰ ਹੋ ਗਈ। ਹੁਣ ਤੁਸੀਂ ਬਾਜ਼ਾਰ ਵਿੱਚੋਂ ਪਾਓ ਲਿਆ ਕੇ ਇਹਨੂੰ ਵਿਚਕਾਰ ਰੱਖ ਕੇ ਤੇ ਬਣਾ ਕੇ ਖਾ ਸਕਦੇ ਹੋ, ਫਿਰ ਤੁਹਾਡਾ ਬੜਾ ਪਾਓ ਵੀ ਬਣ ਜੂ। ਕਿੰਨਾ ਮਜ਼ੇਦਾਰ ਮਸਾਲਾ, ਸੌਸ ਨਾਲ ਖਾਓ, ਜਿਵੇਂ ਮਰਜ਼ੀ ਖਾਓ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਇਹ ਮਜ਼ੇਦਾਰ ਜੀ ਰੈਸਪੀ ਕਿੱਥੋਂ ਕਿੱਥੋਂ ਦੇਖ ਰਹੇ ਹੋਗੇ, ਤੇ ਕਮੈਂਟ ਕਰਕੇ ਇਹ ਵੀ ਮੈਨੂੰ ਦੱਸਣਾ ਕਿ ਤੁਹਾਨੂੰ ਇਹ ਮਿਰਚੀ ਬੜਾ ਕਿਹੋ ਜਿਹਾ ਲੱਗਿਆ। ਹੁਣ ਜਲਦੀ ਜਲਦੀ ਬਣਾਓ, ਖਾਓ। ਵੀਡੀਓ ਦੇਖਣ ਲਈ ਧੰਨਵਾਦ ਜੀ।